ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸੌਣ ਦੀ ਮੈਂ ਵੰਡਾਂ ਸੀਰ ਨੀ,
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾਂ ਸੀਰ ਨੀ, ਭਾਦੋਂ ਚੜ੍ਹਦੀ ਨੂੰ ਅੱਗ।
ਚੜ੍ਹ ਗਿਆ ਸੌਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸੌਣ
ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸੌਣ ਸਹੁਰੇ ਦੇਣਗੇ ਵੇ ਛੁੱਟੀਆਂ।
ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ,
ਚੜ੍ਹ ਗਈ ਭਾਦੋਂ ਸਹੁਰੇ ਪਾਉਣਗੇ ਵੇ ਚਿੱਠੀਆਂ, ਚੜ੍ਹ ਗਈ ਭਾਦੋਂ।
ਕਰਨ ਜਿਨ੍ਹਾਂ ਦੇ ਕੋਲੋਂ ਕੋਲੀ, ਕਰਨ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਦੀ ਲੈ ਕੇ ਗੋਪੀਆ ਚੜ ਗਈ ਬਨੇ ਤੇ ਹੀੜੀਆਂ ਖੂਬ ਅੜਾਈਆਂ, ਗਿੱਧਾ ਪਾ ਰਹੀਆਂ ਵੱਡੇ ਘਰਾਂ ਦੀਆਂ
ਜਾਈਆਂ ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ।
ਸਿਰਾਂ ਉੱਤੇ ਸੱਗੀ ਫੁੱਲ ਲਹਿੰਗੇ ਫੁਲਕਾਰੀਆਂ, ਸਿਰਾਂ ਉੱਤੇ ਸੱਗੀ ਫੁੱਲ ਲਹਿੰਗੇ ਫੁਲਕਾਰੀਆਂ, ਹੱਥਾਂ ਵਿੱਚ ਬੱਤੀਆਂ ਸ਼ੂਕਦੀਆਂ, ਜਿਵੇਂ ਬਾਗੀ ਕੋਇਲਾਂ
ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਬੋਲ ਚੰਦਰਿਆ ਕਾਵਾਂ ਡੀਕਾਂ ਵੀਰ ਦੀਆਂ।
ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ। ਜੱਟਾਂ ਦਾ ਪੁੱਤ ਸੈਲ ਸਵੀਲਾ ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਜੀਉ ਰਹਿ ਗਿਆ ਕਾਲਜਾ ਡੁੱਬ ਭਰ ਕੇ, ਜੀਉ ਰਹਿ ਗਿਆ ਕਾਲਜਾ ਡੁੱਬ ਭਰ ਕੇ, ਜੀਉ ਰਹਿ ਗਿਆ ਕਾਲਜਾ ਡੁੱਬ ਭਰ ਕੇ। ਲੰਮੇ ਲੰਮੇ ਤੰਦ ਨੀ ਮੈਂ
ਬਹਿ ਜਾ ਤੂੰ ਬੈਠ।
ਆਏ ਮੈਂ ਲੈ ਕੇ ਜਾਣੀ ਤਾਂ ਹੁਣ ਬਹਿ ਜਾ।
ਨਹੀਂ ਬੈਠੋ ਜਨਾਬ, ਬਹਿ ਜਾਓ।
ਲੰਮੇ ਲੰਮੇ ਤੰਦ ਨੀ ਮੈਂ ਤੱਕੜੇ ਤੇ ਪਾਉਣੀ ਆ, ਲੰਮੇ ਲੰਮੇ ਤੰਦ ਨੀ ਮੈਂ ਤੱਕੜੇ ਤੇ ਪਾਉਣੀ ਆ, ਤੱਕ ਤੱਕ ਰਾਹ ਸਾਰਾ ਦਿਨ ਮੈਂ ਲੰਘਾਉਣੀ ਆ, ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, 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 ਤੂੰਬਾ ਵੱਜਦਾ ਜ਼ਾਲਮਾ।
ਘੋੜਾ
ਆਰਦਾ ਵੇ ਘੋੜਾ ਪਾਰਦਾ, ਘੋੜਾ ਆਰਦਾ ਵੇ ਘੋੜਾ ਪਾਰਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ
ਤਾਰਦਾ ਵੇ, ਸਾਨੂੰ ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਢੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਆਲੂ ਬੜੀਆਂ ਢੋਲਤੀਆਂ, ਭੂਆ ਭਤੀਜੀ। ਹਰੇ ਹਰੇ ਕਾਂ, ਹਰੇ ਹਰੇ ਕਾਂ ਉੱਤੇ ਸੱਪ ਕੁੱਕਾ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ। ਖੱਟੀ ਚੁੰਨੀ ਲੈ ਕੇ ਸਹੁਰਾ ਬਾਲਕ ਬਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ। ਖੱਟੀ ਚੁੰਨੀ, ਖੱਟੀ ਚੁੰਨੀ ਲੈ ਕੇ ਮੈਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਨੇ ਮੇਰਾ ਗਾਇਓ ਕੁੱਟਿਆ, ਖੱਟੇ ਦੇ ਮੇਰੇ ਬੋਲਾਂ ਨੇ ਬੜਾ ਜੇਠ ਕੁੱਟਿਆ, ਬਾਪੂ ਮੇਰੇ ਬੋਲਾਂ ਨੇ ਬੜਾ ਜੇਠ ਕੁੱਟਿਆ।
ਕਰਿਆ ਕਰਨੀ, ਇੱਕ ਦਿਨ ਐਸਾ ਆਊਗਾ,
ਰੰਨਾਂ ਵਾਲੇ ਭੁੱਖੇ ਮਰਨਗੇ, ਸਹੁਰਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਸਹੁਰਾ ਪਰੌਂਠੇ। ਤੂੰ ਕਿਹੜੀ ਖਾਣੀ ਆ? ਸਾਗ ਸਰੋਂ ਦਾ ਮੱਕੀ ਦੀ ਰੋਟੀ ਖਾਣੀ ਅੱਜ ਕੱਲ ਖਾਂਦੇ। ਸਾਗ ਸਰੋਂ ਦਾ ਮੱਕੀ ਦੀ ਰੋਟੀ ਖਾਣੀ ਅੱਜ ਕੱਲ ਖਾਂਦੇ ਨੀ। ਗਿੱਧੀ ਪੀਲੇ ਤੇ ਮੋਟੀ ਹੁੰਦੀ ਜਾਂਦੀ, ਗਿੱਧੀ ਪੀਲੇ ਤੇ ਮੋਟੀ ਹੁੰਦੀ ਜਾਂਦੀ। ਹਰੇ ਸੂਟ ਵਾਲੀਏ ਮੈਂ ਤੇਰਾ ਹੀ ਰਹੂੰਗਾ, ਹਰੇ ਸੂਟ ਵਾਲੀਏ ਮੈਂ ਤੇਰਾ ਹੀ ਰਹੂੰਗਾ, ਤੂੰ ਪਕਾਈ ਰੋਟੀ ਮੈਂ ਤੇਰੇ ਹੀ ਕਰੂੰਗਾ, ਤੂੰ ਪਕਾਈ ਰੋਟੀ ਮੈਂ ਤੇਰੇ ਹੀ ਕਰੂੰਗਾ। ਊਠਾਂ ਵਾਲਿਆਂ ਨੇ ਊਠ ਲੱਦੇ ਮਰਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਮਰਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਬਾਪੂ ਸੌਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਬਾਪੂ ਸੌਂਦਾ ਨੀ ਪਿੰਡੇ ਨੂੰ। ਪਰ ਇੱਕ ਹੋਰ ਆ, ਊਠਾਂ ਊਠਾਂ ਵਾਲਿਆਂ ਨੇ ਊਠ ਲੱਦੇ ਨੇ ਗੰਗਾ ਨੂੰ, ਮੈਂ ਨੀ ਬਾਪੂ ਜਾਣਾ ਪੈਸੇ ਦਿੰਦਾ ਨੀ ਗੰਗਾ ਨੂੰ, ਮੈਂ ਨੀ ਜਾਣਾ ਪੀੜੇ ਪੀੜੇ ਲੰਮ ਮੇਰਾ ਜੀਜਾ ਤਾਂ
ਹੋਰਾਂ ਦੇ ਜੀਜੇ ਦਾ ਲੰਮ ਸਲੰਮੀ, ਮੇਰਾ ਜੀਜਾ ਵੇਚਦਾ ਨੀ, ਖੜਾ ਸਿੱਧੀ ਰੋੜੀ ਤੇ ਪਕੌੜੇ ਵੇਚਦਾ ਨੀ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾਇਆ ਸਰਦਈ ਰੰਗ ਦੀ ਨੀ ਬੁਲੀ ਗੋਡਿਆਂ।